हाँ भाई, छुट्टी हो गया जी, खाना का टाइम हो गया, छुट्टी हो गया जी, सब बंदे को छुट्टी हो गया जी।
हम खाना नहीं ला के आए आज घर से, हमारे पास खाना नहीं था।
खाना क्यों नहीं लाया जी?
हमारे पास आज आटा नहीं था, ऐसे ही आ गए हम। कोई बात नहीं।
चलो मैं लाके कुछ लाते हूँ।
कोई बात नहीं, आप रहने दो, कोई बात नहीं।
नहीं नहीं, कुछ ला लेता हूँ, सारे बंदा खाया आएगा जी, खाने रोटी खाने के लिए जा रहा है कि तू भी कुछ ला देते, फिर खा लेना, फिर काम पे लग जाना।
ਚਲੋ ਠੀਕ ਹੈ ਬਾਬੂ।
ये लो भाई, रोटी खा लो।
ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਪਹਿਲਾਂ ਰੋਟੀ ਖਾ ਲਈਏ। ਆ ਲੈ ਫੜ, ਹੱਥ ਧੋ ਲਈਏ।
ਚਾਚਾ, ਆਹ ਬੰਦੇ ਤਾਂ ਆਪਣੇ ਆ, ਉਹ ਕਿਹੜੇ ਆ? ਹੈਲੋ, ਉਹ ਕਿਹੜਾ ਤੂੰ? ਇੱਧਰ ਆ। ਤੈਨੂੰ ਕਹਿੰਦੇ ਲਾਇਆ ਇੱਥੇ?
ਇਹ ਲਓ ਜੀ ਸਾਨੂੰ ਮੁੰਸ਼ੀ ਨੇ ਕਿਹਾ ਸੀਗਾ ਜੀ, ਉਹਨੂੰ ਪੁੱਛ ਕੇ ਲੱਗੇ ਆ।
ਮੁਨਸ਼ੀ ਨੇ ਲਾਇਆ?
ਹਾਂਜੀ।
ਮੁਨਸ਼ੀ ਕੌਣ ਹੁੰਦਾ ਲਾਣ ਵਾਲਾ?
ਮੁੰਸ਼ੀ ਕਹਿੰਦਾ ਸੀਗਾ ਸਾਨੂੰ ਕੰਮ ਦੀ ਜ਼ਰੂਰਤ ਆ ਤੇ ਸਾਨੂੰ ਵੀ ਜ਼ਰੂਰਤ ਸੀਗੀ।
ਅੱਛਾ,
ਹਾਂਜੀ, ਉਹ ਕਹਿੰਦਾ ਸੀ ਲੇਬਰ ਦੀ ਜ਼ਰੂਰਤ ਹੈਗੀ ਸਾਨੂੰ।
ਮੁਨਸ਼ੀ ਦੀ ਵੀ ਲੈਣਾ ਮੈਂ ਖਬਰ, ਕੋਈ ਗੱਲ ਨਹੀਂ।
ਸਾਨੂੰ ਤਾਂ ਮੁੰਸ਼ੀ ਨੇ ਸੱਦਿਆ ਸੀਗਾ ਜੀ।
ਦਿਹਾੜੀ ਦੱਸਿਆ ਉਹਨੇ ਤੁਹਾਨੂੰ ਕਿੰਨੀ ਆ?
ਨਹੀਂ, ਦਿਹਾੜੀ ਤਾਂ ਨਹੀਂ ਦੱਸੀ ਜੀ।
ਫੇਰ ਕਿਹੜੇ ਹਿਸਾਬ ਨਾਲ ਲੱਗੇ ਤੁਸੀਂ?
ਉਹ ਕਹਿੰਦਾ ਸੀ ਕੋਈ ਨਹੀਂ, ਅਸੀਂ ਜੋ ਜਾਇਜ਼ ਹੋਊਗੀ ਉੱਦਾਂ ਕਰ ਲਵਾਂਗੇ।
ਹੱਦ ਕਰਦਾ ਯਾਰ, ਜਾਇਜ਼ ਹੋਊਗਾ ਜਾਇਜ਼ ਕਿ ਮੈਂ ਕਾਹਨੂੰ ਤੁਹਾਨੂੰ 100 ਰੁਪਈਆ ਦਊਂਗਾ?
ਨਹੀਂ ਚਲੋ, 100 ਰੁਪਏ ਤਾਂ ਨਹੀਂ ਹੁੰਦਾ, ਕੋਈ ਜਾਇਜ਼ ਰੇਟ ਨਹੀਂ ਹੈਗਾ।
150 ਰੁਪਈਆ ਬੰਦੇ ਦੇਣਾ, 100 ਰੁਪਈਆ ਤੀਵੀਂ ਦਿੰਦਾ ਮੈਂ। ਦੱਸਿਆ ਉਹਨੇ ਤੁਹਾਨੂੰ ਇਹ?
ਨਹੀਂ, ਇੱਦਾਂ ਤਾਂ ਨਹੀਂ ਦੱਸਿਆ।
ਫੇਰ ਹੋਰ ਤੁਸੀਂ ਕੀ ਭਾਲਦੇ ਆ ਹੁਣ? ਕਿੰਨੀ ਦਿਹਾੜੀ ਭਾਲਦੇ ਤੁਸੀਂ? ਮੁਨਸ਼ੀ ਕਿੱਥੇ ਆ?
ਮੁੰਸ਼ੀ ਜੀ ਚਾਹ ਲੈਣ ਗਿਆ ਲੇਬਰ ਵਾਸਤੇ।
ਮੁਨਸ਼ੀ ਲੈ ਕਿੱਡਾ ਚਾਹ ਲੈਣ ਗਿਆ ਤੁਹਾਡੇ ਲਈ, ਕਿੱਡੇ ਜਵਾਈ ਲੱਗਦੇ ਨਾ ਤੁਸੀਂ ਉਹਨਾਂ ਦੇ। ਚਾਹ ਲੈਣ ਗਿਆ ਤੁਹਾਡੇ ਲਈ। ਆ ਲੈਂਦੇ ਮੁਨਸ਼ੀ ਨੂੰ, ਉਹਨੂੰ ਬਣਾਉਣਾ ਮੈਂ ਬੰਦਾ ਪਹਿਲਾਂ, ਕੋਈ ਗੱਲ ਨਹੀਂ। ਇੱਧਰ ਆ, ਤੂੰ ਵੀ ਗੱਲ ਸੁਣ, ਇੱਧਰ ਆ।
ਬਾਬੂ ਜੀ ਦੀ ਗੱਲ ਸੁਣ ਲੈ।
ਤੁਰਿਆ ਕੀ ਗੱਲ?
ਹਾਂਜੀ।
ਕੰਮ ਤੂੰ ਕਰ ਲੂੰਗੀ ਜੇ ਹਿਸਾਬ ਨਾਲ ਤੁਰਦੀ ਆ ਹੌਲੀ ਹੌਲੀ?
ਹਾਂਜੀ, ਕਰੀ ਜਾਂਦੇ ਆ ਬਾਬੂ ਜੀ।
ਦਿਹਾੜੀ ਤੈਨੂੰ ਦੱਸਿਆ?
ਦਿਹਾੜੀ ਨਹੀਂ ਦੱਸੀ।
ਦੱਸਿਆ ਤੈਨੂੰ ਦਿਹਾੜੀ ਕਿੰਨੀ ਹੈ?
ਉਹ ਕਹਿੰਦੇ ਅਸੀਂ 100 ਰੁਪਈਆ ਜਨਾਨੀ ਨੂੰ ਦਿੰਦੇ ਹੁੰਦੇ ਆ ਤੇ 150 ਰੁਪਈਆ ਆਦਮੀ ਨੂੰ ਦਿੰਦੇ ਹੁੰਦੇ ਆ, ਤੇ 150 ਰੁਪਈਆ ਥੋੜ੍ਹਾ ਆ ਬਾਬੂ ਜੀ।
ਥੋੜਾ ਆ ਨਾ।
1500-1600 ਦਾ ਸਾਡਾ ਕਿਰਾਇਆ ਨਿਕਲ ਜਾਣਾ ਜੀ ਘਰ ਦਾ।
ਆ ਗੱਡੀ ਨਾ ਲਵਾ ਦਵਾਂ ਨਾ ਤੁਹਾਡੀ ਗੱਡੀ ਦੀ ਚਾਬੀ ਨਾ ਦੇ ਦੇਵਾਂ ਤੁਹਾਨੂੰ? ਹੈਂ?
ਨਹੀਂ, ਸਾਡੀ ਇੰਨੀ ਔਕਾਤ ਕਿੱਥੋਂ ਬਾਬੂ ਜੀ, ਅਸੀਂ ਗੱਡੀ ਦੇ ਵਿੱਚ ਵੀ ਬਹਿ ਸਕੀਏ। ਪਰ ਬਾਬੂ ਜੀ 150 ਰੁਪਈਆ ਥੋੜ੍ਹਾ ਆ।
ਮੈਂ ਤਾਂ ਇੰਨਾ ਹੀ ਦੇਣਾ, ਠੀਕ ਆ? ਕੰਮ ਕਰਨਾ ਠੀਕ ਆ, ਨਹੀਂ ਬੋਰੀ ਬਿਸਤਰਾ ਚੱਕੋ, ਹੋ ਜਾਓ ਗੋਲ ਇੱਥੋਂ, ਚਲੋ।
ਨਹੀਂ ਬਾਬੂ ਜੀ, ਇੱਦਾਂ ਨਾ ਕਰੋ, ਮਿਹਨਤ ਹੀ ਆ ਬਾਬੂ ਜੀ, ਇੱਦਾਂ ਨਾ ਕਰੋ।
ਉਹ ਮਿੰਨਤਾਂ ਮੁੰਨਤਾਂ ਮੇਰੇ ਕੋਲ ਨਾ ਕਰ, ਤੇਰੇ ਵਰਗੇ ਬਹੁਤ ਆਉਂਦੇ ਆ। ਹੈਂ, ਮਿੰਨਤਾਂ ਮੁੰਨਤਾਂ ਕਰਦਾ ਤੂੰ।
ਨਹੀਂ ਬਾਬੂ ਜੀ, ਇੱਦਾਂ ਨਾ ਕਰੋ, ਥੋੜ੍ਹੇ ਰਲਦੇ ਮਿਲਦੇ ਜੇ ਬਾਬੂ ਜੀ ਪੈਸੇ ਦੇ ਦਿਓ, ਸਾਡਾ ਘਰ ਦਾ ਗੁਜ਼ਾਰਾ ਹੋ ਜਾਵੇ ਬਾਬੂ ਜੀ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਦੱਸਿਆ ਮੁਨਸ਼ੀ ਨੇ ਦੱਸਿਆ ਤੁਹਾਨੂੰ?
ਨਹੀਂ, ਮੁੰਸ਼ੀ ਨੇ ਕਹਿੰਦਾ ਸੀ ਮੈਂ ਬਾਬੂ ਜੀ ਨਾਲ ਗੱਲ ਕਰ ਲਊਂਗਾ।
9 ਤੋਂ 5 ਵਜੇ ਤੱਕ ਇੱਥੇ ਕੰਮ ਕਰਨਾ ਆ, ਉਸ ਤੋਂ ਬਾਅਦ 5 ਵਜੇ ਜਾ ਕੇ ਘਰੇ ਮੇਰੇ ਸਫਾਈ ਵੀ ਕਰਨੀ ਆ। ਇਹ ਦੱਸਿਆ ਤੁਹਾਨੂੰ?
ਚਲੋ ਬਾਬੂ ਜੀ, ਅਸੀਂ ਸਫਾਈ ਕਰ ਦਿਆ ਕਰਾਂਗੇ, ਪੈਸੇ ਸਾਨੂੰ ਜਾਇਜ਼ ਦੇ ਦਿਓ।
ਪੈਸੇ ਇੰਨੇ ਮਿਲਣੇ ਆ, ਠੀਕ ਆ?
ਨਹੀਂ ਬਾਬੂ ਜੀ, ਇੱਦਾਂ ਨਾ ਕਰੋ।
150 ਰੁਪਈਆ ਤੈਨੂੰ ਮਿਲਣਾ।
ਨਹੀਂ ਬਾਬੂ ਜੀ, ਇੱਦਾਂ ਬਾਬੂ ਜੀ ਇੱਦਾਂ ਨਾ ਕਰੋ ਬਾਬੂ ਜੀ, ਮਿਹਨਤ ਹੀ ਆ ਬਾਬੂ ਜੀ, ਤੁਹਾਡੇ ਪੈਰੀਂ ਹੱਥ।
ਓਏ ਚੱਲ ਪਰੇ ਹੋ ਗਏ। ਬਾਬੂ ਜੀ ਕਰੀ ਜਾਂਦਾ, ਤੈਨੂੰ ਇੱਕ ਵਾਰੀ ਪਤਾ ਨਹੀਂ ਲੱਗਦਾ ਤੈਨੂੰ? ਆਪਣਾ ਬੋਰੀ ਬਿਸਤਰਾ ਚੱਕੋ, ਚਲੋ ਇੱਥੋਂ ਹੋ ਜਾਓ ਗੋਲ। ਮੈਨੂੰ ਕੰਮ ਵਾਲੇ ਬੰਦੇ ਦੀ ਹੋਰ ਬਹੁਤ ਕੋਈ ਗੱਲ ਨਹੀਂ, ਬੰਦੇ ਬਹੁਤ ਆ ਮੇਰੇ ਕੋਲ।
ਨਹੀਂ ਬਾਬੂ ਜੀ, ਅਸੀਂ ਘਰ ਦੀ ਸਫਾਈ ਕਰ ਦਿਆ ਕਰਾਂਗੇ ਜੀ ਤੁਹਾਡੇ, ਕੋਈ ਗੱਲ ਨਹੀਂ ਸ਼ਾਮ ਨੂੰ।
ਸਫਾਈ ਕਰ ਦਿਆ ਕਰੂੰਗਾ ਤੂੰ, ਹੈ ਦੀਂਦਾ ਹੀ ਆ ਲੱਛਣਾ ਸਫਾਈ ਕਰਨੇ ਵਾਲੇ ਤੁਹਾਡੇ।
ਨਹੀਂ ਬਾਬੂ ਜੀ, ਸਾਨੂੰ ਮੌਕਾ ਦਵੋ ਇੱਕ ਸਾਨੂੰ ਬਾਬੂ ਜੀ ਕੰਮ ਦੀ ਬਹੁਤ ਜ਼ਰੂਰਤ ਆ, ਸਾਡੇ ਘਰ ਆਟਾ ਹੈ ਨਹੀਂ ਬਾਬੂ ਜੀ, ਸਾਡੇ ਅਸੀਂ ਭੁੱਖੇ ਆਏ ਆ।
ਕੰਮ ਚੋਰ ਨਾ ਹੋਣ ਤਾਂ ਸਿਰੇ ਦੇ। ਕਾਹਦਾ ਮੌਕਾ ਦੇਵਾਂ ਮੈਂ ਤੁਹਾਨੂੰ? ਆਟਾ ਵੀ ਹੁਣ ਮੈਂ ਲਿਆ ਕੇ ਦੇਵਾਂ, ਪੈਸੇ ਵੀ ਤੁਹਾਨੂੰ ਮੈਂ ਦੇਵਾਂ, ਹੈ?
ਬਾਬੂ ਜੀ, ਮਾਫ ਕਰ ਦਿਓ ਸਾਨੂੰ, ਏਦਾਂ ਨਾ ਕਰੋ ਤੁਸੀਂ।
ਨਹੀਂ ਬਾਬੂ ਜੀ, ਇੱਦਾਂ ਨਾ ਕਰੋ ਬਾਬੂ ਜੀ, ਇੱਦਾਂ ਨਾ ਕਰੋ
ਉਹ ਚੱਲ ਯਾਰ, ਤੂੰ ਮੇਰੇ ਪੈਰੀ ਹੱਥ ਨਾਲ ਲਾ ਬਾਰ-ਬਾਰ।
ਬਾਬੂ ਜੀ, ਧੱਕੇ ਕਾਹਤੇ ਮਾਰਦੇ ਆ ਤੁਸੀਂ, ਹੈਂ?
ਧੱਕੇ ਮਾਰਦੇ ਆ ਤੈਨੂੰ।
ਏਦਾਂ ਨਾ ਕਰੋ ਤੁਸੀਂ, ਗਰੀਬ ਤੇ ਅਤਿਆਚਾਰ ਕਾਹਤੇ ਕਰਦੇ ਆ ਬਾਬੂ ਜੀ? ਏਦਾਂ ਨਾ ਕਰੋ ਤੁਸੀਂ।
ਹੋਰ ਕੀ ਕਰਾਂ, ਹਾਰ ਪਾਵਾਂ ਤੁਹਾਡੇ ਮੈਂ?
ਬਾਬੂ ਜੀ,
ਬਾਬੂ ਜੀ, ਅਸੀਂ ਕੰਮ ਕਰ ਦੇਵਾਂਗੇ, ਸਾਨੂੰ ਪੈਸੇ ਥੋੜੇ
ਨਹੀਂ ਬਾਬੂ ਜੀ, ਹਾਰ ਤੁਹਾਨੂੰ
ਕੰਮ ਕਰ ਲਓ, ਠੀਕ ਆ।
ਜ਼ਿਆਦਾ ਦੇ ਦਿਓ।
100 ਰੁਪਈਆ ਤੈਨੂੰ ਮਿਲਣਾ, ਸੁਣ ਲੈ ਇੱਕ ਮੇਰੀ ਗੱਲ, 150 ਰੁਪਈਆ ਤੈਨੂੰ ਮਿਲਣਾ, ਠੀਕ ਆ? 9 ਤੋਂ 5 ਵਜੇ ਤੱਕ ਇੱਥੇ ਕੰਮ ਕਰਨਾ, ਉਸ ਤੋਂ ਬਾਅਦ ਘਰ ਦਾ ਵੀ ਕੰਮ ਕਰਨਾ ਜਾ ਕੇ 5 ਵਜੇ ਤੋਂ ਬਾਅਦ।
ਬਾਬੂ ਜੀ, 100 ਰੁਪਏ ਦੇ ਵਿੱਚ ਘਰ ਦਾ ਵੀ ਕੰਮ ਕਰੂੰਗੀ, ਥੋੜੇ ਜਿਹੇ ਤਾਂ ਵਧਾ ਦਿਓ ਬਾਬੂ ਜੀ।
ਕੋਈ ਗੱਲ ਨਹੀਂ, ਉਹ ਬਾਅਦ ਚ ਦੇਖਾਂਗੇ, ਹੁਣ ਮੈਂ ਇੱਕਦਮ ਨਹੀਂ ਵਧਾ ਸਕਦਾ, ਬਾਅਦ ਚ ਦੇਖਾਂਗੇ, ਕੋਈ ਗੱਲ ਨਹੀਂ।
ਚਲੋ ਆਪਾਂ ਗੁਜ਼ਾਰਾ ਤਾਂ ਕਰਨਾ ਹੀ ਆ, ਹੁਣ ਰਹਿਣ ਦੋ ਫਿਰ, ਆਪਣਾ ਰੋਟੀ ਪਾਣੀ ਵੀ ਰੁਕ ਜਾਣਾ, ਕਿਤੇ ਕੰਮ ਵੀ ਨਹੀਂ ਮਿਲਦਾ।
ਕੰਮ ਤਾਂ ਕਰੋ, ਜੇ ਮੈਨੂੰ ਵਧੀਆ ਲੱਗਾ ਠੀਕ ਆ।
ਮਿਹਨਤ ਹੀ ਆ ਬਾਬੂ ਜੀ, ਇੱਦਾਂ ਨਾ ਕਰੋ ਬਾਬੂ ਜੀ, ਥੋੜ੍ਹੇ ਬਹੁਤ।
ਉਹ ਯਾਰ ਉੱਪਰ ਥੁੱਕੀ ਜਾਣਾ, ਪਰੇ ਹੋ ਕੇ ਗੱਲ ਕਰ, ਤੈਨੂੰ ਇੱਕ ਵਾਰੀ ਪਤਾ ਲੱਗਦਾ ਹੈ?
ਉਹ ਛਿੰਦੇ, ਇਹ ਕਰਦਾ ਤੂੰ?
ਕਿਆ ਕਰ ਉਹ ਚਾਚਾ, ਤੈਨੂੰ ਨਹੀਂ ਪਤਾ, ਇਹ ਏਦਾਂ ਹੀ ਸੂਤ ਆਉਂਦੇ ਆ।
ਇਹ ਕੀ ਤਰੀਕਾ ਤੇਰਾ? ਉਹ ਗੱਲ ਸੁਣ, ਕਿਸੇ ਗਰੀਬ ਬੰਦੇ ਦੇ ਹੱਥ ਚੱਕਣ ਦਾ ਤੇਰਾ ਕੀ ਮਤਲਬ ਆ?
ਲੈ ਗਰੀਬ ਗਰੂਬ ਕੋਈ ਨਹੀਂ ਹੈਗੇ, ਇਹ ਪਖੰਡ ਕਰਦੇ ਆ, ਗਰੀਬ ਆ ਇਹ।
ਪਖੰਡ ਕਰਦੇ ਇੰਨਾ ਨਹੀਂ ਕਰੀਦਾ ਹੁੰਦਾ।
ਨਹੀਂ ਬਾਬੂ ਜੀ, ਅਸੀਂ ਗਰੀਬ ਹੈ ਜੀ।
ਲੈ ਹੰਕਾਰ ਦਾ ਚਾਚਾ ਤੈਨੂੰ ਨਹੀਂ ਪਤਾ ਹੈਗਾ, ਤੂੰ ਬਹਿ ਜਾ ਆਰਾਮ ਨਾਲ ਗੱਡੀ ਚੁੱਪ ਕਰਕੇ, ਤੈਨੂੰ ਨਹੀਂ ਪਤਾ ਇਹਨਾਂ ਦਾ, ਮੈਨੂੰ ਤਾਂ ਪਤਾ, ਮੈਂ ਤਾਂ ਰੋਜ਼ ਦਾ ਭੇਤੀ ਆ ਇਦਾਂ ਦੇ ਬੰਦਿਆਂ ਦਾ।
ਤੂੰ ਭੇਤੀ ਆ ਇਹਨਾਂ ਨੂੰ, ਬਚਾ ਕਾਹਨੂੰ ਧੱਕੇ ਕਿਉਂ ਮਾਰਦਾ ਵੇ ਤੈਨੂੰ?
ਲੈ ਧੱਕੇ ਮਾਰਦਾ ਇਹਨਾਂ ਨੂੰ ਮੈਂ।
ਨਹੀਂ ਕੰਮ ਪੁੱਗਦਾ ਦਾ ਕਰਾ ਲਾ, ਨਹੀਂ ਤਾਂ ਜਵਾਬ ਦੇ ਦੇ ਵਿਚਾਰਿਆਂ ਨੂੰ।
ਚੱਲ ਕੋਈ ਨਹੀਂ, ਦੇਖਦੇ ਆ।
ਨਾ।
ਹਾਂ, ਕਿੱਦਾਂ ਮੰਚੀ?
हाँ जी।
ਉਹ ਬੰਦੇ ਦੋ ਤੈਂ ਰੱਖੇ ਆ ਨਾ?
हाँ जी, हाँ जी।
ਯਾਰ, ਤੂੰ ਪੁੱਛ ਤਾਂ ਲੈਂਦਾ ਮੈਨੂੰ।
बंदा आया सीगा, मजबूरी से सब कहा, मैं दो रख लिया मैं जी।
यार, हद करता है, तुमने पूछा नहीं मेरे को एक बार भी।
मैं कहा बंदे रखना भी तो पहले भी बोले थे कि रखना हैगा, पर मैं उतना मैं कहा चल दो बंदा है, रोटी चलूगा ही अपना।
ਉਹ ਸਿੰਦੇ ਪੁੱਤ, ਤੈਨੂੰ ਲੇਬਰ ਦੀ ਲੋੜ ਸੀ।
ਹਾਂਜੀ ਬਈ, ਪੁੱਛਣ ਦਾ ਤਾਂ ਫਰਜ਼ ਵਾ ਜੇ ਮੈਨੂੰ ਲੇਬਰ ਦੀ ਲੋੜ ਸੀ ਨਾ ਦਿਹਾੜੀ ਦਾ ਉਹਨੇ ਪੁੱਛਿਆ ਕਿ ਕਿੰਨੀ ਦਿਹਾੜੀ ਲਾਣੀ ਹੈ।
ਉਹ ਸੰਦ ਜੇ ਰੱਖ ਲੈ, ਜੇ ਰੱਖ ਲਓ, ਜੇ ਰੱਖ ਲਓ ਨਾ ਗਰੀਬਾਂ ਦਾ ਵਿਚਾਰਿਆਂ ਦਾ ਚੁੱਲ੍ਹਾ ਜਲ ਜੂ ਸ਼ਾਮ ਨੂੰ, ਤੈਨੂੰ ਕੀ ਫਰਕ ਪੈਣ ਲੱਗਿਆ?
ਉਹ ਚਾਚਾ, ਉਹ ਤਾਂ ਗੱਲ ਸਹੀ ਆ।
ਆਪਾਂ ਨੂੰ ਤਾਂ ਲੇਬਰ, ਆਪਾਂ ਲੇਬਰ ਤੋਂ ਹੀ ਕੰਮ ਕਰਾਉਣਾ, ਆਪਾਂ ਹੱਥੀਂ ਤਾਂ ਕਰਨਾ ਨਹੀਂ।
ਉਹ ਤਾਂ ਠੀਕ ਆ ਚਾਚਾ, ਮੈਂ ਤੁਹਾਡੀ ਗੱਲ ਮੰਨਦਾ, ਪਰ ਇਹਦਾ ਪੁੱਛਣ ਦਾ ਇਹ ਫਰਜ਼ ਹੈ ਕਿੰਨੀ ਦਿਹਾੜੀ ਲਾਣੀ ਹੈ, ਕਿੰਨੀ ਨਹੀਂ ਲਾਣੀ ਉਹਨਾਂ ਦੀ, ਇਹਦਾ ਪੁੱਛਣ ਦਾ ਫਰਜ਼ ਨਹੀਂ ਬਣਦਾ?
ਫਰਜ਼ ਤਾਂ ਬਣਦਾ, ਚੱਲ ਕੋਈ ਨਹੀਂ, ਜੇ ਰੱਖ ਲੈ ਉਹਨੂੰ ਕੋਈ ਮਾੜਾ ਕੰਮ ਤਾਂ ਕੀਤਾ ਨਹੀਂ, ਆਪਾਂ ਨੂੰ ਤਾਂ ਲੇਬਰ ਦੀ ਲੋੜ ਆ।
ਚੱਲ ਚਾਚਾ ਠੀਕ ਆ, ਹੋਰ ਜੋ ਹੋ ਗਿਆ।
ਆਪਾਂ ਨੂੰ ਉਹਨਾਂ ਦਾ ਵਿਚਾਰਿਆਂ ਦਾ ਗਰੀਬਾਂ ਦਾ ਚੁੱਲ੍ਹਾ ਜਲ ਪਊ, ਕੋਈ ਬੰਦਾ ਸੀਸ ਦਊ, ਅਗਲੇ ਦਾ ਢਿੱਡ ਸੀਸਾਂ ਦਊਗਾ ਪੁੱਤ ਆਪਾਂ ਨੂੰ।
ਚਲੋ ਠੀਕ ਆ, ਜਿੱਦਾਂ ਕਰ ਲਿਆ ਠੀਕ ਆ, ਕੋਈ ਨਹੀਂ।
ਕੋਈ ਨਹੀਂ, ਜੇ ਰੱਖ ਲਿਆ ਤਾਂ ਕੋਈ ਨਹੀਂ।
ਮੈਂ ਚੱਲਿਆ ਆ, ਠੀਕ ਆ, ਬੰਦਿਆਂ ਨੂੰ ਕੰਮ ਕਰਿਓ, ਮੈਂ ਦੇਖਣਾ ਸ਼ਾਮ ਨੂੰ ਕਿੰਨਾ ਕੰਮ ਕੀਤਾ, ਤੇ ਸ਼ਾਮ ਦੇ ਵੇਲੇ ਮੈਂ ਆਣਾ, ਠੀਕ ਆ, ਘਰ ਵੀ ਸਫਾਈ ਕਰਨੀ ਆ, ਠੀਕ ਆ, ਕੰਮ ਕਰਿਓ, ਮੈਂ ਚੈੱਕ ਕਰਨਾ ਕਿੰਨਾ ਕੀਤਾ ਆ। ਹਾਂ ਚਲੋ ਚਾਚਾ ਜੀ। ਹੈਲੋ, ਉਹ ਬੱਸ ਕਰ ਬੱਸ ਕਰ, ਬਾਕੀ ਜਿਹੜੀ ਮਾੜੀ ਮੋਟੀ ਬਚੂਗੀ ਨਾ ਉਹ ਦੂਜੀ ਲੇਬਰ ਨੇ ਭਰ ਲੈਣੀ। ਚਲੋ ਘਰ ਨੂੰ ਜਾਣਾ ਆਪਾਂ, ਘਰੇ ਕੰਮ ਕਰਨਾ। ਚਲੋ ਤੂੰ ਵੀ ਹੱਥ ਮਾਰ ਰੱਖ ਦਿਓ ਇੱਥੇ, ਰੱਖ ਦਿਓ ਤੇ ਖੁੰਝੇ, ਕੋਈ ਗੱਲ ਨਹੀਂ, ਦੂਜੇ ਬੰਦੇ ਚੱਕ ਲੂਗੇ, ਕਹਿ ਦਿੱਤਾ ਮੈਂ ਉਹਨਾਂ ਨੂੰ। ਚਲੋ ਬੈਠੋ ਗੱਡੀ, ਹੋਰ ਹੋਰ ਬੈਠੋ।
ਵਧੀਆ ਬਈ।
ਚਲੋ। ਚਲੋ ਆ ਜਾਓ, ਆ ਜਾਓ ਅੰਦਰ ਨੂੰ। ਹੁਣ ਇੱਥੇ ਖੜੇ ਰਹੋਗੇ? ਓਏ ਚੱਲ, ਉਹ ਬਾਥਰੂਮ ਚੰਗੀ ਤਰ੍ਹਾਂ ਚਮਕਾ ਦੇ ਐਨ, ਠੀਕ ਆ? ਅੰਦਰ ਐਨ ਉੱਤੇ ਬੁਰਸ਼ ਬੁਰਸ਼ ਲੈ ਕੇ ਐਨ ਟੈਲਾਂ ਟੂਲਾਂ ਸਾਫ਼ ਕਰ ਦੇ। ਚੱਲ ਚੱਲ, ਤੂੰ ਬਾਲਟੀ ਚੱਕ, ਪੋਚੇ ਲਾ।
ਉਹ ਛਿੰਦੇ, ਪਿਆਰ ਨਾਲ ਕਾਕਾ ਕੰਮ ਕਰਾ, ਸਾਰੀ ਦਿਹਾੜੀ ਦੇ ਵਿਚਾਰੇ ਥੱਕੇ ਹੋ ਮਜ਼ਦੂਰ ਆ ਵੀ ਵਿਚਾਰੇ।
ਚੱਲ। ਉਹ ਚਾਚਾ ਜੀ, ਤੁਹਾਨੂੰ ਨਹੀਂ ਪਤਾ, ਕੋਈ ਨਹੀਂ ਮਜ਼ਦੂਰ ਵਾ, ਕਿਤੇ ਨਹੀਂ ਇਹਨਾਂ ਨੂੰ ਮਜ਼ਦੂਰ ਵਾ।
ਹਾਂ, ਨਹੀਂ ਨਹੀਂ, ਪਿਆਰ ਨਾਲ ਕੰਮ ਕਰਾਈਦਾ ਹੁੰਦਾ।
ਇਹ ਇੱਦਾਂ ਹੀ ਸੂਤ ਆਂਦੇ ਚਾਚਾ ਜੀ, ਮੈਨੂੰ ਪਤਾ ਇਹਨਾਂ ਦਾ ਕਿੱਦਾਂ ਰੱਖਣੇ ਆ ਇਹ।
ਹਾਂ, ਪਿਆਰ ਦੇ ਨਾਲ ਰੱਖੀਦਾ ਬੰਦੇ ਨੂੰ।
ਚੱਲ ਚੱਲ, ਲਿਆ ਲਿਆ, ਢਿੱਲ ਢਿੱਲ ਨਾ ਕਰੀ ਜਾ। ਚੱਲ ਆ ਜਾ, ਲਿਆ ਬਾਲਟੀ। ਤੂੰ ਕਰ ਦੇ ਬਾਥਰੂਮ ਚੰਗੀ ਤਰ੍ਹਾਂ ਸਾਫ਼, ਐਂ ਚਮਕ ਚਮਕ ਕੇ ਦੇ ਦੇਣੇ ਚਾਹੀਦੇ ਪੂਰੇ ਮੈਨੂੰ। ਕਰਦੇ ਕਰਦੇ ਚੰਗੀ ਤਰ੍ਹਾਂ ਸਫਾਈ। ਫਿਰ ਰੱਖ ਉੱਥੇ, ਰੱਖ ਪਰੇ ਸਾਈਡ ਤੇ, ਡਰਾਮੇ ਜਿਹੀ ਨਾ ਕਰੀ ਜਾ, ਜਲਦੀ ਰੱਖ ਇੱਥੇ। ਇੱਕ ਗੱਲ ਮੇਰੀ ਹੋਰ ਸੁਣ ਲੈ, ਹੈਲੋ, ਸਾਡਾ ਸਮਾਨ ਬਹੁਤ ਕੀਮਤੀ ਇੱਧਰ ਉੱਧਰ ਪਿਆ ਰਹਿੰਦਾ ਇਦਾਂ ਹੀ, ਠੀਕ ਆ?
ਠੀਕ ਆ ਬਾਬੂ ਜੀ।
ਹਾਂ, ਤੇਰਾ ਧਿਆਨ ਰੱਖਣਾ, ਇਹ ਨਾ ਹੋਵੇ ਸੌਦਾ ਲਾ ਦੇਵੋ ਤੁਸੀਂ। ਚਲੋ।
ਬਾਬੂ ਜੀ, ਅਸੀਂ ਗਰੀਬ ਜ਼ਰੂਰ ਹਾਂ।
ਉਹ ਪਤਾ ਮੈਨੂੰ ਗਰੀਬਾਂ ਦਾ, ਚੱਲ ਇਦਾਂ ਦੀਆਂ ਕਹਾਵਤਾਂ ਹੀ ਨਾ ਪਾ ਕੇ ਮੈਨੂੰ ਦੱਸ।
ਉਹ ਛਿੰਦੇ, ਕਿਸੇ ਵੇਲੇ ਸ਼ਾਂਤੀ ਨਾਲ ਗੱਲ ਪੁੱਤ ਕਰ ਲਿਆ ਕਰ ਤੂੰ।
ਸਫਾਈ ਕਰੋ। ਉਹ ਚਾਚਾ ਜਾਣ ਦੇ, ਤੂੰ ਉਧਰਲੇ ਅੰਦਰ ਬਹਿ ਜਾ।
ਉਹ ਮੈਂ ਤਾਂ ਬਹਿ ਨਾ, ਪਰ ਸ਼ਾਂਤੀ ਨਾਲ ਗੱਲ ਕਰਿਆ ਕਰ।
ਚਾਚਾ ਮੈਨੂੰ ਪਤਾ ਇਹਨਾਂ ਦਾ।
ਉਸ ਤੱਕ ਮਾੜੀ ਮੋਟੀ ਇਨਸਾਨੀਅਤ ਰੱਖੀ ਦੀ ਹੁੰਦੀ ਆ,
ਇਨਸਾਨੀਅਤ, ਉਹ ਇਹਨਾਂ ਨਾਲ ਇੱਦਾਂ ਚੱਲਣਾ ਪੈਂਦਾ, ਤਾਂ ਹੀ ਸੂਤ ਰਹਿੰਦੇ ਇਹ।
ਵੱਧ ਘੱਟ ਨਹੀਂ ਬੋਲੀਦਾ ਐਵੇਂ।
ਲੈ ਬੱਸ ਕਰਿਆ ਕਰ ਚਾਚਾ, ਤੂੰ ਨਾ ਬਾਹਲਾ ਦਖਲ ਅੰਦਾਜ਼ ਦਿਆ ਕਰ। ਚੱਲ ਤੂੰ ਵੀ ਉੱਧਰ ਜਾ ਕੇ ਬਹਿ।
ਬਾਬੂ ਜੀ, ਏਦਾਂ ਗੁੱਸੇ ਕਾਹਤੇ ਹੁੰਦੇ ਆ? ਤੁਹਾਨੂੰ ਮੈਂ ਦੱਸਿਆ, ਅਸੀਂ ਗਰੀਬ ਜ਼ਰੂਰ ਹਾਂ ਪਰ ਬੇਈਮਾਨ ਨਹੀਂ, ਚੋਰ ਨਹੀਂ ਹੈਗੇ।
ਚੱਲ ਉਹ ਪਤਾ ਮੈਨੂੰ ਸਾਰਾ, ਕਰ ਸਫਾਈ। ਇਦਾਂ ਦੇ ਕਹਿਣ ਵਾਲੇ ਕੰਮ ਕਰਦੇ ਹੁੰਦੇ ਆ।
ਚਮਕਾ ਦੇ ਇੱਕ ਨੰਬਰ ਐਨ।
ਲੈ ਕੇ ਆ।
ਸਾਡੇ ਕੰਮ ਵਾਲੀ ਸੀਗੀ, ਉਹ ਛੁੱਟੀ ਤੇ ਗਈ ਉਹ ਆ, ਤਾਂ ਥੋੜਾ ਜਿਹਾ ਖਲਾਰਾ ਪਿਆ ਆ। ਇੱਧਰ ਅੰਦਰ ਕਰਦੇ ਭਾਈ ਐਨ ਚੰਗੀ ਤਰ੍ਹਾਂ, ਠੀਕ ਆ? ਚਮਕਣਾ ਚਾਹੀਦਾ। ਮੈਂ ਉਹਨੂੰ ਵੀ ਦੇਖਾਂ ਬਾਹਰ ਜਾ ਕੇ ਕੀ ਕਰਦਾ ਉਹ। ਘੰਟਾ ਹੋ ਗਿਆ, ਉਹਨੂੰ ਵੀ ਦੇਖਦਾ ਕੀ ਕਰਦਾ ਕੀ ਨਹੀਂ। ਉਹ ਕਿੱਦਾਂ ਕਿੰਨਾ ਕੀਤਾ ਤੇਰਾ? ਹੋਇਆ ਨਹੀਂ ਹਲੇ ਕੰਮ?
ਬਸ ਥੋੜਾ ਹੀ ਰਹਿ ਗਿਆ ਜੀ, ਥੋੜਾ ਹੀ ਆ, ਬਸ ਹੋ ਹੀ ਗਿਆ।
ਘੰਟਾ ਹੋ ਗਿਆ ਤੇਰਾ ਤੈਨੂੰ ਲੱਗੇ ਨੂੰ।
ਬਸ ਜੀ ਹੋ ਗਿਆ, ਗੰਦੇ ਬਹੁਤ ਸੀਗੇ।
ਚਮਕਾਤਾ ਐਨ ਚੰਗੀ ਤਰ੍ਹਾਂ?
ਹਾਂ, ਐਨ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ।
ਚਲੋ ਆ ਜਾ, ਛੱਡ, ਤੂੰ ਏਦਾਂ ਕਰ, ਝਾੜੂ ਚੱਕ, ਝਾੜੂ ਚੱਕ ਕੇ ਉਹ ਆ ਜਾਲੇ ਲੱਗੋ, ਜਾਲੇ ਲਾ, ਚੱਲ।
ਠੀਕ ਹੈ ਜੀ, ਕਿੱਥੇ ਹੈ ਜੀ ਝਾੜੂ?
ਝਾੜੂ ਦੇ ਲੈ, ਝਾੜੂ ਮੈਂ ਜੇਬ ਚ ਪਾਇਆ ਵਾ।
ਅੱਛਾ, ਆਹ ਹੈਗਾ ਜੀ।
ਇੱਥੇ ਕੰਮ ਵਾਲੀ ਰੱਖੀ ਹੋਈ, ਉਹੀ ਰੱਖ ਕੇ ਗਈ ਹੋਣੀ ਕਿਤੇ।
ਅੱਛਾ, ਇੱਧਰ ਜਾਲੇ ਲੱਗੇ ਹੋ।
ਹਾਂ, ਕੋਈ ਨਹੀਂ, ਬਣਾਣਾ ਤੁਹਾਨੂੰ ਮੈਂ 2-4 ਸਾਲ ਲਈ ਬੰਦੀ, ਉਹ ਵੀ ਦੋਨਾਂ ਨੂੰ, ਉਹ ਵੀ ਨਾਲੇ ਫਰੀ ਦੇ ਵਿੱਚ ਲਾਣਾ ਜੁਗਾੜ ਕੋਈ। ਉਹ ਉੱਪਰ ਜਾਲਾ ਲੱਗਿਆ ਉਹਦੇ ਚੰਗੀ ਤਰ੍ਹਾਂ, ਚੱਲ ਐਂ ਚਮਕਾ ਦੇ ਚੰਗੀ ਤਰ੍ਹਾਂ। ਚੱਲ ਨਿਬੜ ਗਏ ਤੇਰੇ ਪੋਚੇ, ਚੱਲ ਤੂੰ ਵੀ ਆ ਜਾ ਪਿਆ ਹੁਣ। ਬਾਹਰ ਰੱਖ ਬਾਲਟੀ ਬੁਲਟੀ ਉੱਥੇ, ਉੱਥੇ ਰੱਖ ਬਾਲਟੀ, ਚੱਲ ਇੱਥੇ ਰੱਖੋ। ਚਲੋ ਫਿਰ ਤੁਹਾਨੂੰ ਛੱਡ ਕੇ ਮੈਂ, ਚਲੋ ਤੁਰੋ।
ਚੱਲ ਆ ਜਾ, ਹੁਣ ਹਨੇਰਾ ਹੋ ਜਾਣਾ ਸਾਨੂੰ ਜਾਂਦਿਆਂ ਨੂੰ, ਆ ਜਾ ਹੁਣ। ਚਲੋ ਬਾਬੂ ਜੀ, ਠੀਕ ਆ ਜੀ, ਅਸੀਂ ਚੱਲੇ ਆ।
ਓਏ ਇੱਕ ਮਿੰਟ ਰੁਕੋ ਰੁਕੋ, ਚੈਨੀ ਨਹੀਂ ਲੱਭਦੀ ਮੇਰੀ ਅੰਦਰ, ਚੈਨੀ ਪਈ ਸੀ।
ਮੈਂ ਤਾਂ ਨਹੀਂ ਚੈਨੀ ਦੇਖੀ ਜੀ।
ਮੈਂ ਜਦੋਂ ਨਹਾਉਣ ਲੱਗਾ ਸੀ ਸਵੇਰੇ, ਉਦੋਂ ਮੈਂ ਬਾਥਰੂਮ 'ਚ ਰੱਖੀ ਸੀ ਚੈਨੀ।
ਮੈਂ ਨਹੀਂ ਦੇਖੀ ਬਾਥਰੂਮ 'ਚ ਤਾਂ।
ਤੈਂ ਦੇਖੀ? ਤੇਰੇ ਕੋਲ ਤਾਂ ਨਹੀਂ ਹੈਗੀ?
ਬਾਬੂ ਜੀ, ਮੈਂ ਤੁਹਾਡੇ ਸਾਹਮਣੇ ਅੰਦਰ ਹੀ ਕੰਮ ਕਰਦੀ ਸੀ, ਮੈਂ ਤਾਂ ਨਹੀਂ ਦੇਖੀ।
ਚਾਚਾ ਬਾਹਰ ਆਈ, ਮੇਰੀ ਗੱਲ ਸੁਣੀ ਮਾੜੀ ਜਿਹੀ ਜਰਾ।
ਉਹ ਕੀ ਹੋ ਗਿਆ ਹੁਣ? ਕੀ ਰੌਲਾ ਪਾ ਕੇ ਬਹਿ ਗਿਆ?
ਰੋਲਾ ਕਿਆ ਬਣਾ ਚਾਚਾ, ਚੈਨੀ ਨਹੀਂ ਲੱਭਦੀ, ਚੈਨੀ ਤਾਂ ਨਹੀਂ ਦੇਖੀ ਤੂੰ ਮੇਰੀ?
ਕਿਹੜੀ ਚੈਨੀ?
ਚੈਨੀ ਮੇਰੀ ਤੈਂ ਤਾਂ ਨਹੀਂ ਚੱਕੀ?
ਮੈਂ ਤਾਂ ਅੰਦਰ ਹੀ ਨਹੀਂ ਵੜਿਆ।
ਤੇ ਚੈਨੀ ਕਿੱਥੇ ਗਈ ਮੇਰੀ?
ਤੈਨੂੰ ਪਤਾ ਹੋਊਗਾ ਤੇਰੀ ਚੀਜ਼ ਦਾ।
ਮੈਨੂੰ ਨਹੀਂ ਲੱਭਦੀ ਹੈਗੀ, ਮੈਂ ਬਾਥਰੂਮ 'ਚ ਰੱਖੀ ਸੀ ਸਵੇਰੇ ਨਹਾਉਣ ਲੱਗੇ ਨੇ, ਹੈ ਨਹੀਂ ਗੀ ਅੰਦਰ ਬਾਥਰੂਮ 'ਚ।
ਕਿੱਥੇ ਰੱਖੀ ਸੀ ਤੂੰ? ਇਦਾਂ ਦੀਆਂ ਚੀਜ਼ਾਂ ਬਾਥਰੂਮ 'ਚ ਰੱਖੀ ਦੀਆਂ?
ਉਹ ਚਾਚਾ ਨਹਾਉਣ ਲੱਗਾ, ਮੈਂ ਲਾਹ ਕੇ ਭੁੱਲ ਗਿਆ ਉੱਥੇ। ਚਾਚਾ ਮੇਰੀ ਗੱਲ ਸੁਣ, ਨਾ ਤੂੰ ਗਿਆ ਅੰਦਰ ਨਾ ਉਹ ਗਈ ਆ, ਉਹ ਵੀ ਅੰਦਰ ਹੀ ਸੀਗੀ ਕੰਮ ਕਰਦੀ, ਇਹ ਸੀਗਾ ਬਾਥਰੂਮ ਸਾਫ਼ ਕਰਦਾ। ਇਹਦੀ ਤਲਾਸ਼ੀ ਲੈ ਤੂੰ।
ਤੇਰੀ ਤਸੱਲੀ ਲਈ ਮੈਂ ਤਲਾਸ਼ੀ ਲੈ ਲੈਣਾ, ਪਰ ਇਹ ਕਿਹੜਾ ਚੋਰ ਆ?
ਤੂੰ ਲੈ ਤਲਾਸ਼ੀ ਇਹਦੀ, ਮੈਂ ਬਣਾਣਾ ਵੀਡੀਓ। ਲੈ ਤਲਾਸ਼ੀ, ਤਲਾਸ਼ੀ ਲੈ ਤੂੰ ਇਹਨਾਂ ਦੀ।
ਇਹ ਬੰਦਾ ਗਰੀਬ ਆ ਵਿਚਾਰਾ, ਚੋਰ ਆ ਕਿਤੇ?
ਛਿੰਦੇ, ਉਹ ਆਹ ਨਹੀਂ ਚੈਨੀ ਤੇਰੀ?
ਆਹੋ ਚਾਚਾ, ਇਹੀ ਆ।
ਇਹ ਮੇਰੀ ਜੇਬ 'ਚ ਕਿੱਥੋਂ ਆ ਗਈ?
ਤੈਨੂੰ ਪਤਾ ਹੋਊ।
ਮੈਂ ਤੈਨੂੰ ਦੱਸਦਾ ਕਿੱਥੋਂ ਆਈ। ਇਹੀ ਆ ਮੇਰੀ ਚੈਨੀ, ਇਹੀ ਤਾਂ ਮੈਂ ਲੱਭਦਾ ਸੀ।
ਸੁਣੋ ਮੇਰੀ ਗੱਲ, ਤੁਸੀਂ ਬਾਬੂ ਜੀ ਦੀ ਚੈਨੀ ਕਾਹਤੇ ਚੱਕੀ ਆ?
ਮੈਂ ਨਹੀਂ ਚੱਕੀ।
ਤੇ ਤੁਹਾਡੀ ਜੇਬ 'ਚ ਆਈ ਕਿੱਦਾਂ?
ਮੈਨੂੰ ਪਤਾ ਹੀ ਨਹੀਂ ਮੇਰੀ ਜੇਬ 'ਚ ਕਿੱਦਾਂ ਆ ਗਈ। ਮੈਂ ਤਾਂ ਅੰਦਰੋਂ ਪੋਚੇ ਲਾ ਕੇ ਸਾਫ਼ ਕਰਕੇ ਸਾਰਾ ਬਾਹਰ ਆ ਗਿਆ।
ਹੁਣ ਕਿਸੇ ਤਰੀਕੇ ਨਾਲ ਤਾਂ ਆਈ ਹੋਊਗੀ ਤੁਹਾਡੀ ਜੇਬ 'ਚ।
ਮੈਂ ਤਾਂ ਆਪ ਹੈਰਾਨ ਹੋ ਗਿਆ, ਜੇਬ 'ਚ ਕਿੱਥੋਂ ਆ ਗਈ।
ਜੇਬ 'ਚ ਕਿੱਥੋਂ ਆ ਗਈ? ਆਹ ਆ ਗਈ ਨਾ ਲੰਡਨੋਂ ਉੜ ਕੇ ਆ ਗਈ ਤੇਰੀ ਜੇਬ ਦੇ ਵਿੱਚ। ਤੁਹਾਡੀਆਂ ਆਦਤਾਂ ਨਹੀਂ ਸਹੀ।
ਬਾਬੂ ਜੀ, ਸਾਨੂੰ ਮਾਫ ਕਰ ਦਿਓ।
ਉਹ ਮਾਂ ਮੂੰਹ ਦਾ ਛੱਡ, ਮੇਰੇ ਪੈਰੀ ਹੱਥ ਨਾਲ ਲਾ। ਚਾਚਾ ਦੇਖ ਲਾ, ਜਿਨ੍ਹਾਂ ਨੂੰ ਕਹਿੰਦਾ ਸੀ ਕੰਮ ਤੇ ਰੱਖ ਲੈ, ਘਰ ਬਾੜ ਲਾ।
ਮੈਂ ਨਹੀਂ ਜੀ ਚੈਨੀ ਚੱਕੀ ਹੈ, ਮੈਨੂੰ ਨਹੀਂ ਪਤਾ।
ਮੈਂ ਉਹ ਬੰਦਿਆ ਰੱਬ ਦਿਆ, ਮੈਂ ਤੈਨੂੰ ਕੀ ਸਮਝਦਾ, ਤੂੰ ਕੀ ਨਿਕਲਿਆ ਆ ਤੇਰੇ ਹੱਥ ਮੈਂ ਕੱਢੀ ਆਪ ਹੱਥੀ ਤੇਰੀ ਜੇਬ ਦੇ ਵਿੱਚੋਂ, ਮੈਂ ਕਿੱਦਾਂ ਮੰਨ ਲਵਾਂ?
ਮੈਂ ਨਹੀਂ ਚੱਕੀ ਜੀ।
ਹੁਣ ਤਾਂ ਇਹਨੀ ਚੈਨੀ ਚੱਕੀ ਸਾਡੀ, ਪਤਾ ਨਹੀਂ ਕਿਆ ਕੁਝ ਹੁੰਝਿਆ ਹੁਣ ਅੰਦਰੋਂ, ਕਿਤੇ ਹੋਰ ਤਾਂ ਨਹੀਂ ਕੋਈ ਚੱਕਿਆ?
ਨਹੀਂ ਬਾਬੂ ਜੀ, ਅਸੀਂ ਏਦਾਂ ਦੇ ਨਹੀਂ ਹੈਗੇ ਤੁਹਾਨੂੰ।
ਚਾਚਾ ਚੰਗੀ ਤਰ੍ਹਾਂ ਤਲਾਸ਼ੀ ਲੈ ਲੈ ਇਹਦੀ।
ਕੋਈ ਹੋਰ ਤਾਂ ਨਹੀਂ ਚੱਕਿਆ ਕੁਛ ਹੋਣਾ?
ਤੇ ਮੈਂ ਤਾਂ ਗਿਆ ਹੀ ਨਹੀਂ ਜੀ ਅੰਦਰ। ਮੈਂ ਤਾਂ ਆ ਵੀ ਚੈਨੀ ਮੇਰੀ ਜੇਬ 'ਚ ਕਿੱਥੋਂ ਆ ਗਈ, ਮੈਨੂੰ ਨਹੀਂ ਪਤਾ।
ਫਿਰ ਤੇਰੀ ਜੇਬ ਕਿੱਥੋਂ ਆ ਗਈ? ਚੱਲ ਵੇ ਸਿੰਦੇ, ਤੂੰ ਪੁੱਛ ਆਪਣੇ ਤਰੀਕੇ ਨਾਲ,
ਚੱਲ ਵੇ ਆ ਜਾ, ਮੈਂ ਪੁੱਛਦਾ।
ਫੇਰ ਦੱਸੂਗਾ।
ਨਹੀਂ ਨਹੀਂ, ਚੱਲ ਆ ਜਾ।
ਮੈਂ ਤੁਹਾਨੂੰ ਸੱਚ ਦੱਸਦਾ ਜੀ, ਮੈਂ ਨਹੀਂ ਕੱਟੀ।
ਚੱਲ ਚੱਲ
ਉਹ ਚੱਕੀ ਤਾਂ ਆ ਜਾ।
ਬਾਬੂ ਜੀ, ਮਾਫ ਕਰ ਦਿਓ, ਚੋਰ ਨਹੀਂ
ਉਹ ਮੈਂ ਕਹਿੰਦਾ ਜੀ ਮੈਂ ਨਹੀਂ ਚੱਕੀ,
ਉਹ
ਹੈਗੇ।
ਅਸੀਂ ਨਹੀਂ।
ਚੋਰ ਸਾਰਾ ਪਤਾ ਮੈਨੂੰ, ਚੱਲ ਹੋ ਪਰੇ ਤੂੰ ਵੀ।
ਬਾਬੂ ਜੀ, ਮਾਫ ਕਰ ਦਿਓ ਬਾਬੂ ਜੀ।
ਹਮ ਮੈਤਾ ਕਰਦੀ ਤੂੰ ਬਹੁਤ ਉਹਦੀਆਂ। ਚੈਨ ਉਹਦੀ ਜੇਬ ਚੋਂ ਨਿਕਲੀ ਆ, ਅਸੀਂ ਤਾਂ ਆਪਣੇ ਤਰੀਕੇ ਨਾਲ ਕਢਵਾਈ ਲਿਆ ਨਾ ਸਾਰਾ ਕੁਝ। ਹੁਣ ਸਾਰਾ ਕੁਝ ਇਹਦੇ ਸੱਚ ਮੂੰਹੋਂ ਕਢਾਣਾ। ਚੱਲ ਅੰਦਰ।
ਉਹ ਮੈਂ ਨਹੀਂ ਚੱਕੀ ਜੀ ਚੈਨੀ, ਮੈਂ ਨਹੀਂ ਚੱਕੀ ਹੈਗੀ।
ਬਾਬੂ ਜੀ, ਸਾਡੇ ਤੇ ਅਤਿਆਚਾਰ ਨਾ ਕਰੋ।
ਲੈ ਦੇਖ ਚਾਚਾ, ਹੁਣ ਕੀ ਕਰਾਂ ਮੈਂ, ਦੱਸ ਤੂੰ।
ਮੈਂ ਨਹੀਂ ਚੱਕੀ ਜੀ ਚੈਨੀ।
ਚੱਲ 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 ਚੱਲ, ਦੱਸ ਅੰਦਰ ਜਾ ਕੇ।
ਤੈਂ ਆਪਣੇ ਹੱਥੀਂ ਕੱਢੀ ਕਿ ਨਹੀਂ ਚਾਚਾ ਜੇਬ ਚੋਂ ਇਹਦੇ?
ਚੱਲ ਚੱਲ। ਉਹ ਮੈਂ ਕਿੱਦਾਂ ਮੁੱਕਰ ਦੇਵਾਂ? ਮੈਂ ਜੇਬ ਚੋਂ ਕੱਢੀ ਹੈ।
ਫੇਰ ਤੇਰੀ ਜੇਬ ਚੋਂ ਨਿਕਲੀ ਕਿ ਨਹੀਂ?
ਮੈਨੂੰ ਪਤਾ ਨਹੀਂ ਮੇਰੀ ਜੇਬ 'ਚ ਕਿੱਦਾਂ ਆ ਗਈ।
ਤੇਰੀ ਉਦਾਂ ਮੈਂ ਇੱਕ ਗੱਲ ਪੁੱਛਦਾ, ਤੇਰੀ ਜੇਬ ਚੋਂ ਨਿਕਲੀ ਆ ਜਾਂ ਨਹੀਂ?
ਤੇਰੇ ਸਾਹਮਣੇ ਇਹਦੇ ਜੇਬ ਚੋਂ ਨਿਕਲੀ ਆ।
ਨਿਕਲੀ ਆ, ਪਰ ਮੈਨੂੰ ਇੰਨਾ
ਫੇਰ ਹੁਣ ਫੇਰ
ਫੇਰ ਤੂੰ ਕਿੱਦਾਂ ਮੁੱਕਰਦਾ ਹੈ?
ਵਿਸ਼ਵਾਸ ਆ ਕਿ ਇਹ ਚੋਰੀ ਨਹੀਂ ਕਰ ਸਕਦੇ ਹੈਗੇ, ਨਹੀਂ ਕਰ ਸਕਦੇ ਚੋਰੀ।
ਮੁੱਕਰਦਾ।
ਤੁਸੀਂ ਅਤਿਆਚਾਰ ਨਾ ਕਰੋ ਸਾਡੇ ਤੇ।
ਚੱਲ ਅੰਦਰ ਨਾ ਚੱਲ, ਤੈਨੂੰ ਮੈਂ ਦੱਸਦਾ ਤੈਨੂੰ।
ਚੱਲ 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 ਚੱਲ, ਪੁੱਛ ਪੁੱਛ ਜਿੰਦੇ ਨੂੰ ਜਰਾ, ਪੁੱਛ ਪੁੱਛ ਇਹਨੂੰ ਜਰਾ, ਪੁੱਛ ਇਹਨੂੰ।
ਉਹ ਚੱਲ ਹਟ ਪਰੇ ਤੂੰ, ਚੱਲ ਚੱਲ ਜਰਾ, ਚੱਲ ਚੱਲ ਚੱਲ, ਆ ਜਾ ਅੰਦਰ, ਤੈਨੂੰ ਬਣਾਉਣਾ ਬੰਦਾ ਮੈਂ।
ਮਾਫ ਕਰ।
ਚੱਲ ਤਾਂ ਹੈਂ, ਇਹਨੂੰ ਕੰਮ ਨਹੀਂ ਚਾਹੀਦਾ।
ਉਹ ਮਰ ਗਏ, ਉਹ ਮਾਰ ਦਿੱਤਾ ਓਏ, ਓਏ ਉਹ ਮਾਰ ਦਿੱਤਾ, ਉਹ ਛੱਡ ਦੋ ਬਾਬੂ ਜੀ, ਬਾਬੂ ਜੀ ਛੱਡ ਦੋ, ਬਾਬੂ ਜੀ ਬਚਾ ਲਓ, ਛੱਡ ਦਿੱਤਾ, ਮੈਂ ਨਹੀਂ ਚੋਰੀ ਕੀਤੀ, ਉਹ ਮਾਰ ਦਿੱਤਾ, ਉਹ
ਇਹਨੂੰ ਬਣਾਣਾ ਬੰਦਾ ਮੈਂ। ਹੈ, ਕਰੂੰਗਾ ਚੋਰੀ, ਕਰੂੰਗਾ ਚੋਰੀ, ਕਰੂੰਗਾ ਚੋਰੀ।
ਬਾਬੂ ਜੀ, ਛਡਾ ਲਓ ਇਹਨਾਂ ਨੂੰ ਤੁਸੀਂ।
ਨਹੀਂ, ਇਹ ਕੋਈ ਚੰਗੇ ਕੰਮ ਆ ਤੁਹਾਡੇ ਲਈ?
ਮੈਂ ਤੁਹਾਤੋਂ ਗਲਤੀ ਮੰਨਦੀ।
ਮੈਂ ਉਹਨੂੰ ਕੀ ਕਹਾਂ ਹੁਣ ਮੁੰਡੇ ਨੂੰ? ਮੈਂ ਕਾਦਾ ਦਬ ਗਿਆ ਸਵੇਰੇ ਤੇ ਕਿੰਨੀ ਵਾਰੀ ਮੈਂ ਉਹਨੂੰ ਕਿਹਾ। ਮੈਂ ਤੁਹਾਨੂੰ ਕੀ ਸਮਝਦਾ, ਤੇਰੇ ਘਰ ਵਾਲਾ ਕੀ ਨਿਕਲਿਆ?
ਬਾਬੂ ਜੀ, ਬਾਬੂ ਜੀ, ਤੁਸੀਂ ਜੋ ਦੰਡ ਲਾਣਾ ਲਾ ਦਿਓ, ਜਿੰਨਾ ਚਿਰ ਤੁਸੀਂ ਕਹੋਗੇ ਅਸੀਂ ਤੁਹਾਡੇ
ਉਹ ਆਹ ਥੋੜਾ ਜਿਹਾ ਲੱਗ ਗਿਆ ਹੁਣ ਤੁਹਾਨੂੰ।
ਫ੍ਰੀ ਕੰਮ ਕਰਾਂਗੇ ਬਾਬੂ ਜੀ, ਛਡਾ ਦਿਓ, ਛਡਾ ਦਿਓ ਬਾਬੂ ਜੀ, ਛਡਾ ਦਿਓ, ਮਾਰ ਦੇਣਾ।
ਉਹ ਸਿੰਦੇ, ਉਹ ਸਿੰਦੇ, ਉਹ ਸਿੰਦੇ, ਲਿਆ ਪੁੱਤ ਇਹਨੂੰ ਬਾਹਰ ਕੱਢ, ਲਿਆ, ਕੱਢ ਬਾਹਰ ਇਹਨੂੰ, ਲਿਆ ਬਾਹਰ ਇਹਨੂੰ, ਲਿਆ ਲਿਆ, ਬਹੁਤ ਹੋ ਗਏ ਹੁਣ ਇਹਨਾਂ ਨਾਲ, ਲਿਆ ਫੜ ਕੇ ਇਹਨੂੰ।
ਆਇਆ ਚਾ, ਹੁਣ ਕੀ ਹੋ ਗਿਆ? ਚਲੋ ਚੱਲ ਨਿਕਲ,
ਮਾਰ,
ਚੱਲ।
ਕੱਢ ਇਹਨੂੰ, ਨੰਗਾ ਕਰਕੇ ਬਾਹਰ ਕੱਢ ਇਹਨੂੰ, ਪਤਾ ਲੱਗੇ ਇਹਨੂੰ, ਨਾਲੇ ਲੋਕ
ਹੈ,
ਹਾਏ ਹਾਏ ਮਾਰ ਦਿੱਤਾ,
ਦੇਖਣ ਇਹਨੂੰ। ਇਹਨੂੰ ਕੀ ਸਮਝਦੇ ਨਹੀਂ ਨਿਕਲਿਆ ਕੀ ਹੈ
ਮਾਫ ਕਰ ਦੇ,
ਹਾਏ
ਬੰਦਾ।
ਸ਼ੁਕਰ ਕਰੋ ਹਲੇ ਤੁਹਾਨੂੰ ਫੜਾਇਆ ਨਹੀਂ ਮੈਂ।
ਸ਼ੁਕਰ ਕਰ
ਚੋਰੀਆਂ ਕਰਦੇ
ਹਾਏ
ਪੁਲਿਸ ਨੇ ਨਹੀਂ ਫੜਾਇਆ
ਤੁਸੀਂ।
ਹਾਏ ਹਾਏ ਹਾਏ
ਇਹਨੂੰ। ਗਾਂਹ ਵਾਸਤੇ ਕਹੀਂ ਇਦਾਂ ਦਾ ਕਿਸੇ ਦੇ ਘਰ ਜਾ ਕੇ ਕੰਮ ਨਾ ਕਰੇ।
ਦੇ ਕਿੱਦਾਂ ਡਰਾਮੇ ਕਰਦਾ।
ਬਾਬੂ ਜੀ, ਅਸੀਂ ਤੁਹਾਡੇ ਕੰਮ ਕਰਾਂਗੇ, ਅਸੀਂ
ਹਾਏ
ਹਾਏ ਹਾਏ,
ਜਿੰਨਾ ਚਿਰ ਤੁਸੀਂ ਕਹੋਗੇ ਅਸੀਂ ਤੁਹਾਡੇ ਕੰਮ ਕਰਾਂਗੇ, ਫ੍ਰੀ ਕਰਾਂਗੇ ਕੰਮ ਤੁਸੀਂ।
ਹਾਏ
ਸਿੰਦੇ, ਕੰਮ ਕਾਰ ਇਹਨੂੰ ਨਵੇੜੇ ਦਾ ਭੇਜ ਇਹਨੂੰ।
ਹਾਏ ਹਾਏ ਮਾਰ ਦਿੱਤਾ, ਹਾਏ
ਬਾਬੂ ਜੀ, ਟੀ-ਸ਼ਰਟ ਦੇ ਦਿਓ ਇਹਨਾਂ ਦੀ।
ਉਹ ਲੈ ਜਾ ਇਹਨੂੰ, ਲਿਜਾਣਾ ਤਾਂ ਏਦਾਂ ਹੀ ਇਹਨੂੰ, ਠੀਕ ਆ?
ਹਾਏ ਹਾਏ ਹਾਏ
ਸ਼ੁਕਰ ਕਰ ਛੱਡ ਦਿੱਤਾ ਸੀ।
ਚਲੋ ਉੱਠੋ, ਚਲੋ ਚਲੀਏ।
ਹਾਏ ਹਾਏ ਹਾਏ
ਦਿਸਣੇ ਨਹੀਂ ਚਾਹੀਦੇ ਮੈਨੂੰ ਇੱਥੇ।
ਹਾਏ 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 ਮਾਰ ਦਿੱਤਾ।
ਓਏ ਰੁਕੋ ਇੱਕ ਮਿੰਟ, ਮੇਰੀ ਗੱਲ ਸੁਣ ਲਓ। ਕੱਲ੍ਹ ਨੂੰ ਸਵੇਰ ਨੂੰ 9 ਵਜੇ ਕੰਮ ਤੇ ਆਣਾ, ਠੀਕ ਆ? ਹਾਂ, ਆਹ ਦੇਖ ਲੈ, ਫੋਨ ਦੇ ਵਿੱਚ ਵੀਡੀਓ ਸਾਰਾ ਕੁਝ ਰਿਕਾਰਡ ਕੀਤਾ ਹੋਇਆ, ਨਹੀਂ ਤਾਂ ਮੈਂ ਨੈੱਟ ਤੇ ਚਾੜ ਦੂੰ, ਬੰਦੇ ਦੇ ਪੁੱਤ ਬਣਾ ਦੂੰ ਤੁਹਾਨੂੰ।
ਨੈਟ ਤੇ ਨਾ ਪਾਇਓ ਜੀ।
ਏਦਾਂ ਨਾ ਕਰਿਓ ਬਾਬੂ।
ਸਵੇਰ ਨੂੰ 9 ਵਜੇ ਆਪਣੇ ਆਧਾਰ ਕਾਰਡ ਲੈ ਕੇ ਉੱਥੇ ਕੰਮ ਤੇ ਪਹੁੰਚਣਾ, ਮੈਂ ਲਿਖ ਲਖਾਈਆ ਕਰਾਉਣਾ ਤੁਹਾਤੋਂ, ਠੀਕ ਆ?
ਠੀਕ ਆ ਜੀ, ਠੀਕ ਆ ਜੀ,
ਠੀਕ ਆ ਬਾਬੂ ਜੀ।
ਚਲੋ ਨਿਕਲੋ।
ਠੀਕ ਆ ਜੀ।
ਉਹ ਸਿੰਦੇ,
ਹਾਂ ਚਾਚਾ।
ਉਹਨਾਂ ਨੂੰ ਮੋੜ, ਉਹ ਕੱਪੜੇ ਪਾਟਿਓ, ਬਦਨਾਮ ਹੋ ਜਾਵਾਂਗੇ, ਲੋਕਾਂ ਨੇ ਦੇਖ ਲਿਆ ਜੇ। ਨਾਲੇ ਉਹਦੇ ਕੱਪੜੇ ਦੇ ਉਹਦੀ ਟੀ-ਸ਼ਰਟ, ਨਾਲੇ ਜੁੱਤੀ ਉਹਦੀ।
ਅੱਛਾ,
ਗੱਡੀ 'ਚ ਸਿੱਟ ਉੱਤੇ ਜਾ ਕੇ, ਮਤਲਬ ਹਾਂ, ਜਾ ਕੇ ਉੱਤੇ ਛੱਡ ਗਿਆ ਗੱਡੀ 'ਚ ਬਹਾਲ, ਉੱਤੇ ਸਿੱਟ ਗਿਆ ਉਹਨਾਂ ਨੂੰ।
ਲੈ ਜਾ, ਟੀ-ਸ਼ਰਟ ਦੇ ਫੇ ਉਹਦੀ, ਕਿੱਥੇ ਆ? ਇਹ ਉਹਦੀ ਟੀ-ਸ਼ਰਟ
ਆ ਲੈ ਫੜ, ਆ ਚੱਕ, ਨਾਲੇ ਜੁੱਤੀ ਉਹਦੀ।
ਆ ਵੜੋ, ਚੱਕ ਟੀ-ਸ਼ਰਟ ਆ, ਚੱਕ ਚੱਪਲਾਂ।
ਗੱਡੀ 'ਚ ਬਿਠਾਲ ਕੇ ਛੱਡ ਗਿਆ ਉੱਤੇ, ਸਿੱਟ ਗਿਆ ਇਹਨਾਂ ਨੂੰ।
ਗੱਲ ਸੁਣ, ਮੈਂ ਤਾਂ ਤੈਨੂੰ ਮਾੜਾ ਜਿਹਾ ਕਰਨ ਨੂੰ ਕਿਹਾ ਸੀ, ਤੂੰ ਕੁੱਟ ਦਿੱਤਾ ਜ਼ਿਆਦਾ, ਉਹਦੀ ਹਾਲਤ ਕਰਤੀ ਤਾਂ ਖਰਾਬ। ਹੁਣ ਗੱਡੀ 'ਚ ਬਹਾਲ, ਚੁੱਪ ਕਰਕੇ ਛੱਡ ਆ ਜਾ ਕੇ। ਜੇ ਲੋਕਾਂ ਨੇ ਦੇਖ ਲਿਆ ਕਿਤੇ ਉਲਟੇ ਨਾ ਫਸ ਜਾਈਏ।
ਅੱਛਾ ਚਾਚਾ।
ਤੂੰ ਮਾੜਾ ਜਿਹਾ ਆਪਣੇ ਦਿਮਾਗ ਤੋਂ ਵੀ ਕੰਮ ਕਰ, ਇੰਨਾ ਤੱਤਾ ਨਾ ਹੋਇਆ ਕਰ।
ਚੱਲ ਬਈ ਛੱਡ ਆਈਏ, ਚੱਲੀਏ ਚਾਚਾ।
ਛੱਡ, ਬਹਾਲ, ਬਹਾਲ ਗੱਡੀ 'ਚ। ਚੱਲ, ਛੱਡ ਕੇ ਆ ਜਾ ਕੇ।
ਓ ਰੁਕੋ ਇੱਕ ਮਿੰਟ, ਓ ਗੱਲ ਸੁਣੋ, ਛੱਡਿਆ ਨਾ ਮੈਂ ਤੁਹਾਨੂੰ, ਚਲੋ ਬੈਠੋ ਗੱਡੀ 'ਚ। ਚੱਲ ਓਏ, ਬੈਠ ਗੱਡੀ 'ਚ। ਚਾਚਾ ਜਾਣਾ ਤੂੰ ਵੀ, ਆ ਜਾ ਉਰੇ, ਆ ਚੱਲੀਏ, ਛੱਡ ਆਈਏ ਇਹਨਾਂ ਨੂੰ।
ਚੱਲ ਭਰਾਵਾ।